ਪੰਜਾਬ ਸਰਕਾਰ ਨੇ ਇੱਕ ਵਾਰੀ ਮੁੜ ਮੁਲਾਜ਼ਮ ਜਥੇਬੰਦੀਆਂ ਨਾਲ ਗੱਲਬਾਤ ਦਾ ਗੇੜ ਸ਼ੁਰੂ ਕੀਤਾ ਹੈ। ਕੈਬਨਿਟ ਸਬ ਕਮੇਟੀ ਵੱਲੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅੱਠ ਮੁਲਾਜ਼ਮ ਜਥੇਬੰਦੀਆਂ ਨਾਲ ਡਿਟੇਲ 'ਚ ਮੀਟਿੰਗਾਂ ਕੀਤੀਆਂ ਔਰ ਇਸ ਮੌਕੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦਾਅਵਾ ਕੀਤਾ ਵੀ ਪਿਛਲੇ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਸੰਘਰਸ਼ ਕਰ ਰਹੀਆਂ ਮੁਲਾਜ਼ਮ ਜਥੇਬੰਦੀਆਂ ਦੀ ਜਿਹੜੀਆਂ ਮੰਗਾਂ ਸੀ, ਉਹ ਮੰਗਾਂ ਜਿਹੜੀਆਂ ਨੇ ਮਾਨ ਸਰਕਾਰ ਨੇ ਪੂਰੀ ਸਰਗਰਮੀ 'ਚ ਆ ਕੇ ਤੇ ਉਹਨਾਂ ਨੂੰ ਪ੍ਰਵਾਨ ਕੀਤਾ ਤੇ ਰਹਿੰਦੀਆਂ ਮੰਗਾਂ ਉੱਪਰ ਵੀ ਪੰਜਾਬ ਸਰਕਾਰ ਲਗਾਤਾਰ ਗੱਲਬਾਤ ਦਾ ਦੌਰ ਚਲਾ ਕੇ ਮਸਲੇ ਹੱਲ ਕਰਨ ਦਾ ਯਤਨ ਕਰ ਰਹੀ ਹੈ। ਕੈਬਨਿਟ ਸਬ ਕਮੇਟੀ ਦੀ ਇਸ ਮੀਟਿੰਗ ਵਿੱਚ ਕੁਝ ਅਧਿਕਾਰੀ ਵੀ ਸ਼ਾਮਲ ਸੀ ਔਰ ਇਸ ਮੌਕੇ ਪਾਵਰਕਾਮ ਤੇ ਟਰਾਂਸ ਟਰਾਂਸਕੋ ਕੰਟਰੈਕਟ ਵਰਕਰ ਯੂਨੀਅਨ, ਇਸੇ ਤਰ੍ਹਾਂ Home Guard Association, Punjab Police Corona Warriors Union, I T I Contract Employees Union, Sarva Samagra Shiksha Abhiyan Mid Day Meal ਅ, ਦਫ਼ਤਰੀ ਕਰਮਚਾਰੀ ਯੂਨੀਅਨ, ਇਸੇ ਤਰ੍ਹਾਂ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ, ਵਿਸ਼ੇਸ਼ ਅਧਿਆਪਕ ਆਈ ਈ ਆਰ ਟੀ ਯੂਨੀਅਨ ਔਰ ਇਸੇ ਤਰ੍ਹਾਂ ਮਾਸਟਰ ਕੇਡਰ ਯੂਨੀਅਨ, ਇਹ ਇਹਨਾਂ ਯੂਨੀਅਨਾਂ ਦੇ ਵਫਦਾਂ ਨੇ ਵਾਰ ਵਾਰ ਵਾਰੀ-ਵਾਰੀ ਕੈਬਨਿਟ ਸਬ ਕਮੇਟੀ ਨਾਲ ਮੀਟਿੰਗਾਂ ਕੀਤੀਆਂ ਤੇ ਆਪਣੇ ਮਸਲੇ ਰੱਖੇ। ਮੀਟਿੰਗਾਂ ਵਿੱਚ ਅ, ਸੁਣਵਾਈ ਕਰਨ ਤੋਂ ਬਾਅਦ ਹਰਪਾਲ ਸਿੰਘ ਚੀਮਾ ਨੇ ਇਹ ਗੱਲ ਕਹੀ ਵੀ ਜਿਹੜੇ ਵਫਦ ਮਿਲੇ ਨੇ ਅੱਜ, ਉਹਨਾਂ ਦੀ ਬੜੇ ਧਿਆਨ ਨਾਲ ਗੱਲਬਾਤ ਸੁਣੀ ਗਈ ਹੈ ਔਰ ਜਿਹੜੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀ ਨੇ ਉਹਨਾਂ ਨੂੰ ਆਦੇਸ਼ ਦਿੱਤੇ ਹੈ ਵੀ ਵਿਭਾਗੀ ਪੱਧਰ ਤੇ ਇਹਨਾਂ ਮੁੱਦਿਆਂ ਉੱਪਰ ਬਣਦੀ ਕਾਰਵਾਈ ਕਰਕੇ ਮਸਲੇ ਹੱਲ ਕਰਨ ਦਾ ਅ, ਯਤਨ ਕੀਤਾ ਜਾਵੇ। ਔਰ ਹਰਪਾਲ ਚੀਮਾ ਨੇ ਇਹ ਵੀ ਭਰੋਸਾ ਦਿੱਤਾ ਵੀ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਸਮਾਂਬੱਧ ਢੰਗ ਨਾਲ ਹੱਲ ਕੀਤਾ ਜਾਊਗਾ। ਖਾਸ ਕਰਕੇ ਸਿੱਖਿਆ ਵਿਭਾਗ ਦੇ ਜਿਹੜੇ ਦਫ਼ਤਰੀ ਕਰਮਚਾਰੀ ਨੇ, ਜਿਨ੍ਹਾਂ ਦਾ ਰੈਗੂਲਰ ਕਰਨ ਦਾ ਮਾਮਲਾ ਬੜੇ ਚਿਰ ਦਾ ਲਟਕਿਆ ਪਿਆ, ਉਸ ਯੂਨੀਅਨ ਦੇ ਲੀਡਰਸ਼ਿਪ ਨੇ ਮੰਗ ਕੀਤੀ ਵੀ ਜਿਵੇਂ ਅ, ਅਧਿਆਪਕਾਂ ਨੂੰ ਰੈਗੂਲਰ ਕੀਤਾ, ਉਸੇ ਪੈਟਰਨ ਤੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ, ਕਿਉਂਕਿ ਉਹ ਹਰੇਕ ਤਰ੍ਹਾਂ ਨਾਲ ਬਰਾਬਰਤਾ ਰੱਖਦੇ ਨੇ ਉਹਨਾਂ ਟੀਚਰਾਂ ਨਾਲ। ਔਰ ਖਾਸ ਕਰਕੇ ਇਸ ਵਰਗ ਵੱਲੋਂ ਹਾਈ ਕੋਰਟ 'ਚ ਪਾਈ ਰਿਟ ਦੇ ਮਾਮਲੇ ਵਿੱਚ ਵੀ ਸਰਕਾਰ ਨੂੰ ਆਦੇਸ਼ ਜਾਰੀ ਹੋਏ ਨੇ। ਸੋ ਅ, ਜਾਣਕਾਰੀ ਮਿਲੀ ਹੈ ਵੀ ਇਹ ਮੁੱਦਾ ਵੀ ਸਰਕਾਰ ਅਗਲੇ ਸਮੇਂ 'ਚ ਕੈਬਨਿਟ 'ਚ ਲਿਜਾ ਕੇ ਹੱਲ ਕਰ ਸਕਦੀ ਹੈ। ਔਰ ਜਿਹੜੇ ਯੂਨੀਅਨਾਂ ਦੇ ਵਫਦ ਮਿਲੇ ਨੇ, ਉਹਨਾਂ ਦੀ ਅਗਵਾਈ ਵੱਖ-ਵੱਖ ਯੂਨੀਅਨ ਦੇ ਆਗੂਆਂ ਬਲਿਹਾਰ ਸਿੰਘ, ਗੁਰਦੀਪ ਸਿੰਘ, ਗੁਰਬਾਜ ਸਿੰਘ, ਇਸੇ ਤਰ੍ਹਾਂ ਸੇਵਾ ਸਿੰਘ, ਕੁਲਦੀਪ ਸਿੰਘ, ਰਜਿੰਦਰ ਸਿੰਘ ਸੰਧਾ, ਵਿਸ਼ਾਲ ਸਾਹਨੀ, ਰਮੇਸ਼ ਕੁਮਾਰ, ਵਾਸ਼ਿੰਗਟਨ ਸਿੰਘ ਅ, ਤੇ ਹੋਰ ਆਗੂਆਂ ਨੇ ਕੀਤੀ।